ਜਨਾਲੇ ਹਲਕੇ ਦਾ ਕਿਉਂਕਿ ਇੱਥੇ ਸਭ ਤੋਂ ਜ਼ਿਆਦਾ ਨੁਕਸਾਨ ਜਨਾਲੇ ਹਲਕੇ ਦਾ ਹੋਇਆ ਸੀ ਸਮਰਾਥ ਸਾਹਿਬ ਸਾਡੇ ਹਲਕਾ ਚਾ ਸਾਡੇ ਨਾਲ ਹੈ ਮੈਨੂੰ ਇਹਨਾਂ ਨੇ ਦੱਸਿਆ ਜੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੋ ਅੱਜ ਅਸੀਂ ਤਕਰੀਬਨ 4000 ਕੁਇੰਟਲ 20 ਕਣਕ ਦਾ 20 ਅਸੀਂ ਅੱਜ ਬੰਡਲ ਵੰਡ ਰਹੇ ਹਾਂ ਪਿੰਡ ਪਿੰਡ ਜਾ ਕੇ ਆ ਸਮਰਾਥ ਸਾਹਿਬ ਵੰਡਣਗੇ ਤਕਰੀਬਨ 1 ਕਰੋੜ 60 ਲੱਖ ਦਾ ਅਭੀ ਮੈਂ ਧੰਨਵਾਦ ਕਰਦਾ ਹਾਂ ਸ਼੍ਰੋਮਨੀ ਕਾਲੀਦਲ ਦੇ ਵਰਕਰਾਂ ਦਾ ਦਿਨਾਂ ਨੇ ਸਾਰੇ ਚ ਯੋਗਦਾਨ ਪਾਇਆ ਗਰੀਬ ਪਰਿਵਾਰਾਂ ਦੀ ਸਹਾਇਤਾ ਕੋ ਵੀ ਲੜ ਕਿ ਉਹ ਅਸੀਂ ਅਗਲੇ ਮਹੀਨੇ ਤੋਂ ਜਿਵੇਂ ਅਸੀਂ ਕਿਹਾ ਸੀ ਕਿ 50 ਹਜ਼ਾਰ ਪਰਿਵਾਰ ਜਿਹੜੇ ਗਰੀਬ ਆ ਜਿਨ੍ਹਾਂ ਹੜਾਂ ਕਰਕੇ ਦਿਨਾਂ ਦੀ ਦਿਹਾੜੀਆਂ ਨਹੀਂ ਲੱਗੀਆਂ ਤੇ ਜਾਂ ਕੋਈ ਹੋਰ ਕੰਮ ਨਹੀਂ ਕਰ ਸਕੇ ਉਹਨਾਂ ਨੂੰ ਅਸੀਂ ਕਣਕ ਦੇਵਾਂਗੇ ਸੋ ਨਵੰਬਰ 15 ਤੋਂ ਬਾਅਦ ਸ਼ੁਰੂ ਕਰਾਂਗੇ ਹੁਣ ਅਸੀਂ ਅਗਲੇ 15 ਦਿਨ ਜਿਵੇਂ ਕਿਹਾ ਸੀ 1 ਲੱਖ ਏਕੜ 'ਚ ਅਸੀਂ ਬੀ ਵੰਡਾਂਗੇ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਨੂੰ ਤੁਸੀਂ ਕਿਹਾ ਸੀ ਮੈਂ 5 ਲੱਖ ਏਕੜ ਸਾਰਿਆਂ ਨੂੰ ਬੀਤ ਦਊਂਗਾ ਹਲੇ ਤੱਕ ਥੋੜਾ ਕੁਝ ਨਹੀਂ ਆਇਆ ਜੇ ਤੁਸੀਂ ਬੋਲਦੇ ਹੋ ਨਾ ਸੋਚ ਸਮਝ ਕੇ ਬੋਲਿਆ ਕਰੋ ਜੇ ਨਹੀਂ ਦੇਣੀ ਚੀਨ ਲੋਕਾਂ ਨੂੰ ਨਾ ਕਿਹਾ ਕਰੋ ਜਿਵੇਂ ਅੱਜ ਉਹਨਾਂ ਤੇ ਧੱਕੇਸ਼ਾਹੀ ਦੇ ਦੋਸ਼ ਲੱਗ ਰਹੇ ਜੀ ਦੇਖੋ ਮੈਂ ਹੈਰਾਨ ਹਾਂ ਮੈਂ ਐਸਐਸਪੀ ਮੈਡਮ ਤੇ ਹੈਰਾਨ ਹਾਂ ਕਿ ਤੁਸੀਂ ਇੰਨਾ ਧੱਕਾ ਕਰ ਸਕਦੇ ਹੋ ਕਾਨੂੰਨ ਦੀਆਂ ਧੱਜੀਆਂ ਉਡਾ ਸਕਦੇ ਆ ਐਸਐਸਪੀ ਨੂੰ ਮੈਡਮ ਨੂੰ ਸਪੈਸ਼ਲੀ ਲਿਆਂਦਾ ਗਿਆ ਹੈ ਤੁਸੀਂ ਦੇਖ ਲਓ ਇਲੈਕਸ਼ਨ ਤੋਂ ਨਾਉਂ ਸੋਂ ਤੋਂ 15 ਦਿਨ ਪਹਿਲੇ ਇਹਨਾਂ ਨੂੰ ਸਪੈਸ਼ਲੀ ਲਿਆਂਦਾ ਹੈ ਇਹਨਾਂ ਨੇ ਕਮਿਟਮੈਂਟ ਕੀਤੀ ਕਿ ਮੈਂ ਜਿਤਾ ਕੇ ਦਊਂਗੀ ਆ ਇਲੈਕਸ਼ਨ ਤੇ ਉਹਨਾਂ ਨੇ ਕਿਹਾ ਕਿ ਜਿੰਨੇ ਕਾਲੀ ਵਰਕਰਾਂ ਮੈਂ ਅੱਜ ਤੋਂ ਅੱਜ ਤੋਂ ਮੀਡੀਆ ਦੇ ਸਾਹਮਣੇ ਕਹਿ ਰਹੇ ਆ ਅੱਜ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਿਹਾ ਕਿ ਇਹਨਾਂ ਨੇ ਸਾਡੇ ਸਰਪੰਚਾਂ ਦੇ ਪਰਚੇ ਦੇਣੇ ਸ਼ੁਰੂ ਕਰਤੇ ਸਾਡੇ ਲੀਡਰਾਂ ਦੇ ਸਾਡੇ ਬੰਦਿਆਂ ਨੂੰ ਚੱਕਣਾ ਸ਼ੁਰੂ ਕਰ ਦਿੱਤਾ ਏਡੀਸੀ ਜਿਹੜਾ ਇੱਥੇ ਹੈ ਉਹਨੇ ਪੰਚਾਇਤਾਂ ਦੇ ਸਾਡੇ ਜਿਹੜੇ ਸਰਪੰਚ 50 50% ਸਰਪੰਚ ਦਾ ਕਾਲੀ ਦਲ ਦੇ ਉਹਨਾਂ ਨੂੰ ਬੁਲਾਉਣਾ ਸ਼ੁਰੂ ਕਰ ਦਿੱਤਾ ਆ ਆ ਲੜਾਈ ਹੁਣ ਅਫਸਰ ਅਫਸਰ ਲੜ ਰਹੇ ਹੈ ਕਿਉਂਕਿ ਪੈਰਾਥਲੇ ਜ਼ਮੀਨ ਚਲੀ ਗਈ ਹਾਰ ਮੰਨੀ ਬੈਠੇ ਆ ਉਕਾਲੀ ਦਲ ਤੋਂ ਡਰ ਹੈ ਕਿ ਉਹਨੂੰ ਪਤਾ ਇੱਕੀ ਸ਼ਰਮ ਨਹੀਂ ਉਕਾਲੀ ਦਲ ਨੇ ਅੱਜ ਜਿੱਤ ਲੋਕਾਂ ਨੇ ਜਿੱਤ ਬਣਾਉਣੀ ਹੈ ਕਿਉਂਕਿ ਉਕਾਲੀ ਦਲ ਨੂੰ ਚਾਹੁੰਦੇ ਆ ਲੋਕ ਖੇਤਰੀ ਪਾਰਟੀ ਨੂੰ ਤੇ ਮੈਂ ਫਿਰ ਤੋਂ ਬੇਨਤੀ ਕਰਦਾ ਅਫਸਰ ਮੈਡਮ ਨੂੰ ਮੈਡਮ ਕਾਨੂੰਨ ਨਾ ਤੋੜੋ ਇਹ ਕੀ ਕਰ ਰਹੇ ਕਾਨੂੰਨ ਤੋੜੋਗੇ ਦੇ ਫਿਰ ਉਹੀ ਕਾਨੂੰਨ ਜੋ ਆਮ ਇਨਸਾਨ ਤੋੜਦਾ ਹੈ ਜੋ ਸਜ਼ਾ ਉਹਦੇ ਵਾਸਤੇ ਹੈ ਉਹਦੇ ਕਾਨੂੰਨ ਭਾਵੇਂ ਅਫਸਰ ਤੋੜੇ ਉਹ ਤਾਂ ਜਾਨੀ ਸੀ ਸੀਐਮ ਦੀ ਵੀਡੀਓ ਆਣੀ ਆਈ ਸੀ ਚੈੱਕ ਵੰਡ ਕੇ ਗਾਰੇ ਬਸ ਸਾਹਿਬ ਜਿਹੜੀ ਸੀਐਮ ਦੀ ਵੀਡੀਓ ਵਾਰਨ ਹੋਈ ਉਹਦੇ ਪਰ いや ਦੇਖੋ ਬੜੀ ਸ਼ਰਮ ਦੀ ਗੱਲ ਹੈ ਐ ਜਾ ਸਾਨੂੰ ਸ਼ਰਮ ਆਉਂਦੇ ਆ ਕਹਿੰਦੇ ਕੀ ਸੀਐਮ ਹੈ ਆਈ ਸੀਐਮ ਹੈ ਜਿਹਨੂੰ ਜਦੋਂ ਫ੍ਰੈਂਕਫਰਟ ਗਿਆ ਸੀ ਇੰਨੀ ਸ਼ਰਾਬ ਪੀ ਲਈ ਸੀ ਤੇ ਜਹਾਜ਼ ਤੋਂ ਲਫਤਾਂਜ਼ਾ ਜਹਾਜ਼ ਤੋਂ ਕੱਢ ਕੇ ਉਹਨਾਂ ਨੂੰ ਤਾਰਿਆ ਹੁਣ ਐ ਜੀ ਵੀਡੀਓ ਆ ਗਈ ਉਹਨਾਂ ਦੀ ਤੇ ਹੁਣ ਇਹਦੇ ਤੇ ਮੰਨ ਉਸਾਂ ਲੋਕਾਂ ਨੇ ਮਨ ਬਣਾ ਲਿਆ ਕਿ ਇਹ ਤਾਂ ਘਟੀਆ ਬੰਦਾ ਕੋਈ ਨਹੀਂ ਦੁੱਖ ਇਸ ਗੱਲ ਦਾ ਹੈ ਕਿ ਡੈਮੋਕ੍ਰੇਸੀ ਵਿੱਚ 92 ਆਪਾਂ ਦੇ ਦੇ ਐਮ ਐਲ اے ਤੇ 5 ਸਾਲ ਤੇ ਟਪਾਉਣੇ ਪੈਣੇ ਆ ਪਰ ਇਸ ਇਨਸਾਨ ਨੇ ਜੋ ਪੰਜਾਬ ਦੀ ਕੌਮ ਦੀ ਪੰਜਾਬੀਆਂ ਦੀ ਨੱਕ ਕਟਾਈ ਹੈ ਇਹ ਇਹਦੇ ਕਰਤੂਤਾਂ ਕਰਕੇ ਸ਼ਰਮ ਆਉਂਦੀ ਹੈ ਕਹਿੰਦੇ ਜੋ ਜਾਰਦਾ ਕੀ ਸਾਡਾ ਮੁੱਖ ਮੰਤਰੀ ਭਗਵੰਤ ਮਾਨ ਹੈ ਉਹ ਕਹਿੰਦੇ ਉਹ ਵੀ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ ਉਹੀ ਭਗਵੰਤ ਮਾਨ ਜਿਹਦੀ ਵੀਡੀਓ ਆਉਣੀ ਹੈ ਫਕੀ ਕਹੀਏ ਉਹ ਸਿਰ ਝੁਕ ਜਾਂਦਾ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨਸਕਾਈ ਟੀਵੀ ਦਿਨਾਲ